ਇਹਦੇ ਉੱਤੇ ਆ, ਇਸ ਲੋਟ ਤੇ, ਹਾਂ।
ਹਾਂ ਪੰਡਤ ਜੀ, ਮੈਂ ਕਿਹਾ ਇਹ ਦੂਰ ਨਹੀਂ ਕਰਤਾ ਆਪਾਂ ਨੇ?
ਨਾ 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 ਨਾ, ਇਹ ਤਾਂ ਸਮੁੰਦਰ ਦੇਵਤਾ ਆਪੀ ਆਊ।
ਹਾਂ,
ਛੱਲ ਆਊਗੀ, ਛੱਲ ਕਾਹਦੀ ਆਊ? ਸਮੁੰਦਰ ਦੇਵਤਾ ਦੀ ਬਾਂਹ ਹੀ ਆਊ, ਇਹ ਤਾਂ ਆਪੀ ਲੈ ਜੂ ਘੜੀਸ ਕੇ ਵਿੱਚ ਨੂੰ।
ਅੱਛਾ, ਸ਼ਕਤੀਸ਼ਾਲੀ ਹੈ ਕੰਮ ਹੈ।
ਹਾਂ, ਹੇ ਸਮੁੰਦਰ ਦੇਵਤਾ, ਸਭ ਦੇ ਬੇੜੇ ਤਾਰਦਾ ਤੂੰ, ਤਾਰਨ ਵਾਲਾ ਵੀ ਤੂੰ ਐ, ਡੋਬਣ ਵਾਲਾ ਵੀ ਤੂੰ ਐ। ਮੇਰੇ ਜਜਮਾਨ ਦਾ ਬੇੜਾ ਪਾਰ ਕਰ, ਇਹਦੀ ਵੋਟਾਂ 'ਚ ਜਿੱਤ ਹੋਵੇ ਬਸ।
ਦੁਬਾਰੋਂ ਆਵਾਂਗੇ ਸੁੱਖ, ਸਾਰਾ ਟੱਬਰ ਨੂੰ ਲੈ ਕੇ ਆਵਾਂਗੇ ਆਪਾਂ, ਤੇ ਆਪਾਂ ਜਿੱਤ ਗਏ। ਮੈਂ ਕਿਹੜਾ ਆ ਗਈ ਬਾਂਹ? ਲੈ ਆ ਲੈ ਲੈ ਹੈ, ਆਹ ਦੇਖ ਲੈ, ਖੁਸ਼ ਹੋਇਆ ਆਉਂਦਾ ਓਏ ਪੰਡਤ ਜੀ।
ਆਊਗੀ ਆਊਗੀ, ਆ ਦੇ ਲਵੀ ਲੱਗੀ ਬਸ। ਇਹ ਤਾਂ ਦੇਖਦਾ ਜਾਈਂ ਤੂੰ,
ਹੈ ਚੜ ਚੜ ਕੇ ਆਉਂਦਾ, ਹਟ ਹਟ ਕੇ ਪਿੱਛੇ।
ਇਹ ਤਾਂ ਦੇਖਦਾ ਜਾਈਂ ਤੂੰ, ਇਹ ਤਾਂ ਹੁਣ ਲੈ ਜੂਗਾ ਇਹਨੂੰ।
ਅੱਛਾ
ਹਾਂ
ਹੈ ਪੰਡਤ ਜੀ, ਤੁਸੀਂ ਮਹਾ ਪੂਜਾ ਪਾਠ ਕਰਨ ਬੜੀ ਦੂਰ ਦੂਰ ਆ ਗਏ ਹੈ।
ਹਾਂ ਭਾਈ, ਦੂਰ ਆਉਣਾ ਪੈਂਦਾ ਭਾਈ, ਜਮੀ ਲਵੇ
ਲੈ ਆ ਗਈ ਆ ਲੈ, ਆ ਦੇਖ ਲੈ।
ਇਹ ਤਾਂ ਆਉਣਾ ਪੈਂਦਾ ਭਾਗ ਸਿਆਂ ਸਾਨੂੰ।
ਹੈ ਕਿਆ
ਹਾਂ, ਪਾਪ ਕੱਟਣ ਉਰੀ ਆਉਣਾ ਹੁੰਦਾ ਮੈਂ ਤਾਂ ਥਾਈਲੈਂਡ, ਆਏ ਸਾਲ ਆਉਣਾ ਪੈਂਦਾ ਮੈਨੂੰ ਤਾਂ। ਕੁਛ ਤਾਂ ਜਿਹੜੇ ਮੈਂ ਉੱਥੇ ਲੋਕਾਂ ਦੇ ਪਾਪ ਕੱਟਦਾ ਹੈ, ਉਹਦਾ ਸਾਰਾ ਸਮਾਧਾਨ ਉਰੇ ਹੁੰਦਾ ਹੈਗਾ।
ਹੈ ਹੈ।
ਕੁਛ ਕੋਈ ਆਪਦੇ ਪਾਪ ਕਰੇ ਹੋਏ ਨੇ, ਤੈਨੂੰ ਪਤਾ ਜਵਾਨੀ ਪਹਿਰੇ ਮੈਂ ਵੀ ਇੱਕ ਕੰਨਿਆਂ ਨੂੰ ਧੋਖਾ ਜਿਹਾ ਦੇ ਬੈਠਿਆ ਕਾਲਜ 'ਚ।
ਅੱਛਾ,
ਹਾਂ, ਉਹਦੇ ਪਾਪ ਤਾਰਨ ਮੈਨੂੰ ਆਪਦੇ ਵੀ ਉਰੇ ਆਉਣਾ ਪੈਂਦਾ ਹੈਗਾ।
ਆਪਾਂ 2 ਮਿੰਟ ਚੌਂਕੀ ਭਰ ਲਈਏ ਹੈ।
ਹਾਂ ਹਾਂ, ਉੱਥੇ ਬੈਠਾਂਗੇ ਆਪਾਂ, ਰੱਬ ਦਾ ਨਾਮ ਲਵਾਂਗੇ ਆਪਾਂ।
ਜੋੜੇ ਚੱਕ ਲਾ ਮੈਂ, ਆ ਜਾ।
ਚੱਕ ਲੈ ਜੋੜੇ, ਚੱਕ ਲੈ ਤੂੰ।
ਮੈਂ ਤਾਂ ਐ ਲਾ ਲਾ ਵੀ ਘਰੇ ਬਹੁਤ ਝੂਠ ਤਫਾਨ ਬੋਲ ਕੇ ਆਇਆ। ਥਾਈਲੈਂਡ ਲਾਉਂਦੇ ਇਹ ਥਾਈਲੈਂਡ ਦੇ ਨੌ ਨੂੰ ਤਾਂ ਨਾ ਸਾਡੇ ਵਾਲਾ ਜੱਸਾ ਝੰਗਾੜ ਮਾਰਦਾ, ਉੱਥੇ ਨਾ ਜਾਇਆ ਕਰ ਕਹਿੰਦਾ
ਕੀ ਕਹਤਾ ਕਰੇ? ਹਾਂ, ਹੁਣ ਤਾਂ ਰੋਕਦੇ ਨੇ, ਪਹਿਲਾਂ ਤਾਂ ਪੰਜਾਬ ਚੋਂ ਮੁੰਡੇ ਬਹੁਤ ਜਾਂਦੇ ਥਾਈਲੈਂਡ।
ਹੈ। ਮੈਂ ਕਿਹਾ ਤੂੰ, ਮੈਂ ਤਾਂ ਇਹ ਕਹਿ ਕੇ ਆਇਆ, ਮਹਾ ਮੈਂ ਤਾਂ ਹਰਿਦੁਆਰ ਜਾਊਂਗਾ, 2-3 ਤੀਰਥ ਸਥਾਨਾਂ ਤੇ ਹੋਰ ਜਾਊਂਗਾ, ਫੇਰ ਮੈਨੂੰ ਤਾਂ ਆਉਣ ਦਿੱਤਾ ਹੈ।
ਹੂੰ ਹਾਂ ਹੂੰ, ਥਾਈਲੈਂਡ ਬਦਨਾਮ ਵਾਲਾ ਹੋ ਗਿਆ, ਇੰਨਾ ਮਾੜਾ ਨਹੀਂ ਥਾਈਲੈਂਡ। ਇੱਥੇ ਮੇਰੇ ਵਰਗੇ ਪੁਰਸ਼ ਵੀ ਆਉਂਦੇ ਨੇ।
ਅੱਛਾ ਬੈਦੀ ਆ ਬਾਰੇ।
ਹਾਂ, ਇੱਥੇ ਮੇਰੇ ਵਰਗੇ ਵੀ ਆਉਂਦੇ ਨੇ ਉਰੇ, ਵਧੀਆ ਕੰਮ ਕਰਨ ਵੀ ਆਉਂਦੇ ਨੇ। ਐ ਕੀ ਥਾਈਲੈਂਡ ਕੀ ਸਾਰਾ ਹੀ ਮਾੜਾ ਹੈ? ਹੈਂ, ਸਾਰਾ ਮਾੜਾ ਨਹੀਂ ਹੈਗਾ ਥਾਈਲੈਂਡ, ਬਹੁਤ ਚੰਗਾ ਵਿੱਚ।
ਅੱਛਾ, ਮੈਨੂੰ ਇੱਕ ਐਂ ਗੱਲ ਹੋਰ ਦੱਸੋ। ਆ ਜਾ ਆ ਜਾ, ਇੱਧਰ ਆ ਜਾ, ਪੰਡਤ ਕਣੀ ਮੂੰਹ ਨਾ ਕਰ, ਆ ਜਾ ਆ ਜਾ। ਇਹ ਵੀ ਬਹੁਤ ਔਖਾ ਹੈ,
ਇਹ ਮੁੰਡਾ ਭਾਈ
ਇਹ ਬਹਾਦਰੀ ਦਾ ਮੁੰਡਾ ਹੈ ਆਪਣੇ ਛਾਜਲੀ ਤੋਂ।
ਦਲਵੀਰ।
ਹਾਂ ਹਾਂ,
ਹੋਰ ਭਾਈ ਜਜਮਾਨ ਠੀਕ ਹੈ? ਇਹ ਤਾਂ ਸਿਆਣ ਜੀ ਨੇ ਮੇਰੇ ਤਾਂ ਪਹਿਲਾਂ ਮੈਨੂੰ ਐ ਲੱਗਿਆ ਮਾਂ ਕਿਤੇ ਉਹ ਆ ਗਿਆ ਮੁੰਡਾ ਗਾਉਣ ਵਾਲਾ ਗੋਨਿਆਂ ਨੇ ਗਾਣੇ ਕੰਨੀ ਦਾ।
ਉਹ ਨਾ ਨਾ, ਉਹ ਵੀ ਆਉਂਦਾ ਸਾਡੇ ਕੋਲੇ।
ਉਹ ਹਾਂ, ਉਹ ਕਹਿੰਦਾ ਹੁੰਦਾ ਜਿਹੜਾ ਉਹ ਦੇਸੀ ਦਾ ਡਰਮ ਵਾਲਾ, ਕਹਿੰਦਾ ਭਾਈ ਅਸੀਂ ਨੇ ਮੁੱਛ ਰੱਖੀ ਐ ਉਹੀ।
ਅੱਛਾ
ਹਾਂ, ਮਾਂ ਕਿਤੇ ਉਹ ਹੈਗਾ ਇਹ।
ਚੱਲ, ਇਹ ਬਹੁਤ ਔਖਾ। ਪੰਡਤ ਜੀ ਦੀ ਫਰਿਆਦ ਸੁਣੋ ਮਾੜੀ ਜੀ।
ਕਿਉਂ ਭਾਈ ਔਖਾ ਕਾਹਦੇ ਵਾਸਤੇ? ਇਹ ਤਾਂ ਵਧੀਆ।
ਦੱਸ ਦੱਸ ਪੁੱਤ ਓਏ, ਉੱਚਾ ਬੋਲ ਮਾੜਾ।
ਪੰਡਤ ਜੀ ਕੰਮ ਕਾਰ ਨਹੀਂ ਹੈਗਾ ਇੱਥੇ, ਲਾ ਕੇ 20-25 ਲੱਖ ਆ ਗਏ, ਹੈਂ, ਹੁਣ ਇੱਥੇ ਫਿਰਦੇ ਆ ਵਿਹਲੇ, ਦਿਹਾੜੀਆਂ ਕਰਦੇ।
ਹੈਂ ਹੈਂ,
ਓਹੋ ਭਾਈ ਜਜਮਾਨਾ।
ਇਹ ਅਸਲ ਵਿੱਚ ਮੈਂ ਦੱਸਦਾ ਜੀ, ਸੰਗ ਦਾ ਮੁੰਡਾ ਇਹ ਗਿਆ ਸੀ ਆਸਟ੍ਰੇਲੀਆ,
ਅੱਛਾ ਅੱਛਾ, ਉਧਰ ਆਸਟ੍ਰੇਲੀਆ। ਹਾਂ ਹਾਂ ਹਾਂ, ਆਸਟ੍ਰੇਲੀਆ ਮੈਂ ਸਮਝ ਗਿਆ।
ਆਸਟ੍ਰੇਲੀਆ ਗਿਆ ਸੀ ਇਹ ਮੁੰਡਾ।
ਹਾਂ ਹਾਂ,
ਇਹ ਲੋਕਾਂ ਮਗਰ ਲੱਗ ਕੇ ਹੁਣ ਤੈਨੂੰ ਪਤਾ ਸਾਡਾ ਟੈਲੀਵਿਜ਼ਨ ਦਿਖਾਈ ਜਾਂਦੇ ਨੇ ਵੀ ਸਾਡੇ ਕੋਲੇ ਆ ਜਾਓ, ਵੀਜ਼ਾ ਲਵਾ ਲਓ, ਸਾਡੇ ਕੋਲੇ ਆ ਜਾਓ ਭਾਈ, ਪੈਸੇ ਲੈ ਕੇ ਸਾਡਾ ਜੱਸਾ ਹੀ ਮਗਰ ਲੱਗਿਆ ਫਿਰਦਾ ਹੁਣ।
ਆਹੋ, ਇਹਨਾਂ ਨਹੀਂ ਬੇੜਾ ਗਰਕ ਕਰਿਆ, ਇਹਨਾਂ ਨਹੀਂ ਕਰਿਆ।
ਹੈਂ, ਇਹਨੇ ਭਾਈ 3 3.5 4 ਕਿੱਲੇ ਜ਼ਮੀਨ ਦੇ ਵੇਚ ਕੇ ਹੈਂ ਉਰੇ ਆ ਗਿਆ। 10 12 ਕਿੱਲੇ ਦਾ ਮਾਲਕ ਦੀ ਇਹ, ਪਿਛਲੀ ਦੇ ਦੀ ਠੇਕੇ ਦੇ ਵਾਹਣ ਭਈਏ ਨੂੰ ਸਮਾਇਆ ਸਾਰਾ ਘਰ ਹੈ, ਪਿੱਛੋਂ ਭੈਣ ਦੇ ਨੇ ਉਹਨੇ ਘਰ ਦੱਬ ਲਿਆ, ਜ਼ਮੀਨ ਦੱਬ ਲਈ, ਜਿਹੜੇ 4 ਕਿੱਲੇ ਰਹਿੰਦੇ ਨੇ।
ਉਹਦਾ ਦੱਬਣ, ਇਹਦਾ ਪੰਜਾਬ ਹੀ ਦੱਬਣਗੇ ਸਾਰਾ। ਹਾਂ
ਮੁੰਡਾ ਨਰਮਾ ਇਹ ਹੈ।
ਭਾਈ ਤੇਰਾ ਕੀ ਦਿਮਾਗ ਫਿਰਿਆ ਦੀ, ਇੰਨਾ ਵਾਹਣ ਤੇਰੇ ਕੋਲੇ, ਸਰਦਾਰ ਚੰਗਾ ਘਰੇ, ਤੂੰ ਵਾਹਣ ਵੇਚ ਕੇ ਉਰੇ ਆ ਗਿਆ ਹੈ। ਤੂੰ ਤਾਂ ਸਰਦਾਰੀ ਕਰਦਾ ਭਾਈ, ਜਿਹੜੇ ਲਵੇ ਕਿੱਲਾ ਦੋ ਕਿੱਲੇ ਨੇ, ਚੱਲ ਉਹ ਤਾਂ ਮਰਦਾ ਬੰਦਾ ਅੱਕ ਚੱਬ ਲੈਂਦਾ।
ਤੂੰ ਐ ਲਾਲਾ ਸਾਹਿਬ, ਜਦੋਂ ਇਹ ਗਿਆ ਤੀ ਉਦੋਂ ਜਵਾਕ ਤੀ ਨਿੱਕਾ ਜਿਹਾ ਇਹ, ਹੁਣ ਸੁੱਖ ਨਾਲ ਇਹਦੇ ਜਵਾਕ ਨੇ।
ਹਾਂ
ਹੈ
ਚੱਲ ਭਾਈ, ਹੁਣ ਬਾਹਰ ਦੀਆਂ ਫੋਟੋਆਂ ਫੂਟੋਆਂ ਦੇਖਦੇ ਆ, ਮੁੰਡੇ ਗੱਡੀਆਂ ਗੁੱਡੀਆਂ ਨਾਲ ਪਾ ਹੁੰਦੇ ਨੇ, ਕਈ ਵਾਰ ਤਾਂ ਜੀ ਕਰਦਾ ਵੀ ਆਪ ਵੀ ਵਗ ਜਾ। ਹੈਂ, ਅੱਜ ਪਤਾ ਲੱਗਿਆ ਵੀ ਆਏ ਆ ਉਰੇ ਮਾਹੌਲ।
ਹੈ ਪੰਡਤ ਜੀ, ਇੱਕ ਗੱਲ ਹੋਰ ਨਹੀਂ ਸਮਝ ਆਈ ਮੈਨੂੰ ਰੇ, ਇਹ ਇੱਕ ਤੀਵੀਂ ਫਿਰਦੀ ਸੀ ਤੇ ਢੂਹੀ ਤੇ ਇੱਲ ਛਪਾਈ ਫਿਰਦੀ ਸੀ।
ਉਹ ਤੈਂ ਕੀ ਲੈਣਾ, ਕੁਛ ਮਰਜ਼ੀ ਛਪਾਵੇ। ਨਾਲੇ ਇਹ ਪਤਾ ਕੀ ਹੁੰਦਾ, ਇਹ ਕਾਹਤੋਂ ਛਪਾਉਂਦੇ ਨੇ ਕੁਛ ਤਾਂ ਇਹ ਉਹ ਲੋਕ ਊਂ ਸ਼ੌਕੀਨ ਨੇ ਭਾਈ ਟੈਟੂ ਛਪਾਉਂਦੇ, ਟੈਟੂ ਹੁੰਦਾ ਇਹ।
ਹੈਂ ਹੈਂ, ਅੱਛਾ,
ਹਾਂ, ਇਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਸਾਥੋਂ ਪੁੱਛ ਕੇ ਪੰਡਤਾਂ ਨੂੰ ਵੀ ਕੀ ਛਪਾਈਏ ਜੀ, ਆਪਦੇ ਨਾਲ ਜਿਹੜਾ ਮਿਲਦਾ ਜੁਲਦਾ ਜਾਨਵਰ ਹੁੰਦਾ ਉਹ ਛਪਾਉਂਦੇ ਨੇ।
ਹੈ ਹੈ
ਜਿਵੇਂ ਹੁਣ ਉਹਨੇ ਇੱਲ ਛਪਾ ਲਈ, ਉਹ ਫਰਤੀਲੀ ਹੋਊਗੀ ਕੁੜੀ, ਉਹ ਲਟਕੀ ਫਰਤੀਲੀ ਹੋਊ ਜਿਹਨੇ ਇੱਲ ਛਪਾ ਲਈ।
ਹਾਂ, ਅੱਛਾ ਅੱਛਾ।
ਹਾਂ, ਇਹ ਤਾਂ ਤੂੰ ਵੀ ਛਪਾ ਸਕਦਾ।
ਫਿਰ ਮੇਰਾ ਇਹ ਹਿਸਾਬ ਨਾਲ ਫਿਰ ਮੇਰਾ ਦੇਖੋ ਪੱਤਰੀ 'ਚ ਵੀ ਮੇਰਾ ਕਿਹੜਾ ਜਾਨਵਰ ਆਉਂਦਾ, ਮੈਂ ਛਪਾ ਲੈਣਾ।
ਤੇਰਾ ਤਾਂ ਪੱਤਰੀ ਦੇਖਣ ਦੀ ਤਾਂ ਲੋੜ ਨਹੀਂ, ਤੇਰੇ ਨਾਲ ਤਾਂ ਮਿਲਦਾ ਜੁਲਦਾ ਅਮਰੀਕੀ ਹੋਇਆ, ਤੈਨੂੰ ਤਾਂ ਅਮਰੀਕੀ ਛਪਾਉਣਾ ਬੂਟੂ ਹੀ ਤੇ।
ਅੱਛਾ,
ਹਾਂ, ਆਸਾਨ ਹੀ ਛਪਾਉਣਾ ਪਊ ਤੈਨੂੰ ਤਾਂ, ਤੇਰੇ ਨਾਲ ਤਾਂ ਉਹੀ ਆ ਮਿਲਦਾ ਜੁਲਦਾ।
ਚੱਲੂ ਉਹਦੇ ਨਾਲ ਕੰਮ ਮੇਰਾ।
ਚੱਲ ਜੂਗਾ, ਚੱਲੂ ਕਿਉਂ ਨਹੀਂ।
ਤੇ ਫਿਰ ਅਮਰੀਕੀ ਇੱਕ ਤਾਂ ਦਾਗ ਦਿੱਤਾ ਵਾਲਿਆ ਹੁੰਦਾ, ਇੱਕ ਬਗੈਰ ਦਾਗ ਵਾਲਾ ਹੁੰਦਾ, ਕਿਹੜਾ ਛਪਾਵਾਂ?
ਕੋਈ ਨਾ, ਤੂੰ ਬਿਨਾਂ ਦਾਗ ਵਾਲੀ ਛਪਾ ਲੈ। ਕਿਉਂ ਬਾਈ ਦਲਵੀਰ, ਦਾਗ ਤਾਂ ਲੋਕ ਆਪ ਹੀ ਦੇ ਦੇਣਗੇ ਜਿਹੜੇ ਤੇਰੇ ਲੱਛਣ ਨੇ ਭਾਗ ਹੈ।
ਸਾਗ ਤਾਂ ਲੋਕ ਆਪੇ ਦੇ ਦੇਣਗੇ ਤੈਨੂੰ।
ਇਸ ਤਰ੍ਹਾਂ ਕਰਦਾ ਦੇਖ ਲੈ ਹੈ ਪੰਡਤ ਜੀ, ਮਖੌਲ ਕਰਦਾ ਭਾਈ ਇਹ ਹੈ।
ਭਾਈ ਜਜਮਾਨ ਹੋ ਭਾਈ, ਤੁਹਾਡੇ ਨਾਲ ਹੀ ਕਰਾਂਗੇ, ਹੋਰ ਕਿਹਦੇ ਨਾਲ ਕਰਾਂਗੇ ਹੈ।
ਮੁੰਡੇ ਮੁੰਡੇ ਹੁਣ ਓਏ ਆ ਚੱਲ ਪੁੱਤ, ਮੈਂ 2 ਮਿੰਟ ਗੱਲਾਂ ਕਰਿਆ ਮੈਂ ਇਹਦੇ ਨਾਲ।
ਚੱਲੀਏ ਤਾਂ ਆਇਆ ਫਿਰ ਆਪਾਂ। ਚਲੋ ਚੰਗਾ ਮਹਾਰਾਜ ਜੀ।
ਹੈ ਮੱਥਾ ਟੇਕਣਾ ਪੁੱਤ,
ਹਾਂ ਤੂੰ ਭਾਈ,
ਹਾਂ
ਪੰਡਤਾਂ ਨੂੰ ਮੱਥਾ ਟੇਕੀਦਾ ਹੁੰਦਾ
ਤੂੰ ਐਂ ਕਰ ਦਲਵੀਰ, ਉੱਥੇ ਬਹਿ ਜਾ, ਆ ਹੋਊਗਾ ਤੇਰੇ ਲਵੇ 200-400 ਡਾਲਰ ਤਾਂ।
ਹਾਂ ਹਾਂ।
ਹਾਂ, ਮੈਂ ਮੰਤਰ ਦਿੰਦਾ ਤੈਨੂੰ, ਉੱਥੇ ਬਹਿ ਜਾ ਤੂੰ ਜਾ ਕੇ, ਇਹਨੇ ਤੇਰਾ ਵੀ ਕਰੂੰ ਹੱਲ। ਬਹੁਤ ਬੱਚਿਆਂ ਨੂੰ ਕੰਮ ਦਵਾਏ ਨੇ।
ਹੈ ਪੰਡਤ ਜੀ।
ਮਹਾ ਇੱਥੇ ਗੋਰੇ ਗੋਰੀਆਂ ਮਹਾ ਭੈਣ ਦਾ ਕੱਪੜੇ ਲਾਹੀ ਫਿਰਦੇ ਨੇ, ਜਿਵੇਂ ਭੈਣ ਦਾ ਇਹ ਦੂਜੇ ਲੋੜੇ ਹੋਏ ਫਿਰਦੇ ਨੇ ਕੰਮ ਇਹ।
ਇਹਦਾ ਭਾਗ ਪਤਾ ਕੀ ਹੈ, ਇਹਨਾਂ ਦਾ ਤਾਂ ਕਲਚਰ ਦੀ ਚੱਲ ਪਹਿਲਾਂ ਤੋਂ ਸ਼ੁਰੂ ਤੋਂ ਹੀ। ਇਹਦਾ ਇੱਥੇ ਆ, ਇਹਨੂੰ ਬੀਚ ਕਹਿੰਦੇ ਨੇ, ਹੈਂ, ਬੀਚ ਕਹਿ ਦਿੰਦੇ ਨੇ ਇਹਨੂੰ, ਆਪਾਂ ਸਮੁੰਦਰ ਦੇਵਤਾ ਕਹਿੰਦੇ ਆ।
ਹੈ ਹਾਂ
ਇੱਥੇ ਲੇਟ ਜਾਂਦੇ ਨੇ ਚੱਲ ਆਪਦੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਗਏ।
ਹੈ
ਇਹਨਾਂ ਦਾ ਤਾਂ ਕਲਚਰ ਦੀ। ਹੁਣ ਆਪਣੇ ਵਾਲਿਆਂ ਨੇ ਉਹੀ ਗੰਦ ਪਾਤਾ, ਆਪਣੇ ਵਾਲੇ ਉਹੀ ਫੋਲੋ ਕਰੀ ਜਾਂਦੇ ਨੇ, ਉਹੀ ਮਗਰ ਲੱਗ ਗਏ ਇਹਨਾਂ ਦੇ, ਲਾਈ ਲੱਗ ਨੇ। ਆਪਣੇ ਵਾਲਿਆਂ ਦਾ ਚੀਜ਼ ਇੱਥੇ ਹੋਣੀ ਚਾਹੀਦੀ ਹੈ। ਇਹ ਤਾਂ ਛੋਟੇ ਕੱਪੜੇ ਪਹਿਲਾਂ ਵੀ ਪਾਉਂਦੇ ਸੀ, ਇਹ ਹੁਣ ਵੀ ਪਾਉਂਦੇ ਨੇ।
ਹਾਂ।
ਆਹ ਆਪਣੇ ਵਾਲੇ ਮਾੜੇ ਮੋਟੇ ਪਿੱਛੇ ਬਸ ਆ ਸੋਸ਼ਲ ਮੀਡੀਆ ਕਰਕੇ।
ਆਹੋ, ਤੁਹਾਡੀ ਗੱਲ ਸਹੀ ਹੈ।
ਹਾਂ,
ਕੰਜਰ ਦੇ ਇਹ ਤਾਂ ਭਾਈਚਾਰੇ ਦੇ ਸੁਭਾਅ 'ਚ ਕੱਪੜੇ ਲੈ ਕੇ ਗਰਮੀ ਠੰਡ 'ਚ ਰਹਿਣਾ, ਆਪਣੇ ਕੰਜਰ ਦੇ ਉਹੀ ਕੱਪੜੇ ਲਾਹੀ ਜਾਂਦੇ ਨੇ ਹੈ ਚੜਾਈ ਵਾਸਤੇ।
ਇਹ ਤਾਂ ਰਹਿੰਦੇ ਨੇ, ਇਹ ਤਾਂ ਆਪਣੇ ਵਾਲੇ ਤਾਂ ਬਸ ਚੜਾਈ ਵਾਸਤੇ, ਆਪਣੇ ਵਾਲੇ ਤਾਂ ਜਾਣ ਕੀ ਆਪਦੀ ਆਪ ਹੀ ਆਹ ਵੋਟਾਂ ਫੂਟਾਂ ਜਿਹੀਆਂ
ਮਾੜੀ ਗੱਲ ਹੈ। ਤੂੰ ਐ ਲਾ ਲਾ ਸਾਹਿਬ ਪੰਡਤਾ, ਜਦੋਂ ਮੈਂ ਨਿਆਣਾ ਹੁੰਦਾ ਸੀ, ਹੁਣ ਤਾਂ ਫਰਕ ਪੈ ਗਿਆ। ਉਦੋਂ ਮੇਰੀਆਂ ਮਾਂ ਹੋਰੀਆਂ ਤੇ ਵੱਡੀਆਂ ਬੁੜੀਆਂ ਪਿੰਡ ਦੀਆਂ ਸਿਰ ਤੋਂ ਚੁੰਨੀ ਨਹੀਂ ਲਾਉਂਦੀਆਂ ਤੀਆਂ, ਸਿਰ ਨਹੀਂ ਨੰਗਾ ਕਰਦੀ ਵੀ ਕਿਤੇ ਮੂੰਹ ਨਾ ਦੀ ਜੇ, ਹਾਂ ਕਿਤੇ ਵੀ ਬੰਦੇ ਨੂੰ ਮੂੰਹ ਨਾ ਦੀ ਜੇ।
ਕਦੇ ਨਹੀਂ ਲਾਉਂਦੀਆਂ ਦੀ। ਨਾ ਨਾ, ਐਡਾ ਘੁੰਡ ਹੁੰਦਾ ਦੀ ਹਰੇਕ ਬੁੜੀ ਦੇ। ਹੂੰ,
ਹੈ ਇਹ ਮੇਰੇ ਪੁੱਤ ਦੀਆਂ ਹੁਣ ਸਾਰੇ ਕੱਪੜੇ ਲਾਹੁੰਦੀਆਂ ਨੇ ਵੀ ਸਾਰਾ ਕੁਝ ਦੇਖੇ ਸਾਡਾ।
ਆਹੋ, ਇਹ ਤਾਂ ਹੁਣ ਆਜ ਤੇ ਲਾ ਲਾ ਤੂੰ ਇੰਸਟਾਗ੍ਰਾਮ ਜੇ ਤੇ, ਤਾਂ ਐ ਕਹਿੰਦੀਆਂ ਨੇ ਵੀ ਜਿੰਨੇ ਘੱਟ ਕੱਪੜੇ ਪਾਵਾਂਗੇ ਉਹਨੇ ਸਾਨੂੰ ਲੋਕ ਪਸੰਦ ਕਰਨਗੇ।
ਹੈ
ਹੈਂ,
ਪਸੰਦ ਲੱਗ
ਵਿਊ ਨੇ ਮਾਰਤੀ ਦੁਨੀਆ, ਲਾਈਕਾਂ ਨੇ ਮਾਰ।
ਨੇਕ ਦੇ ਘਰ ਵਾਲੀ ਤੂੰ ਐ ਲਾ ਲਾ ਹਿਸਾਬ, ਅਸੀਂ ਉਹਨੇ ਮੂੰਹ ਨਹੀਂ ਦੇਖਿਆ ਦੀ ਜਦੋਂ ਵਿਆਹ ਕੇ ਲਿਆਂਦੀ ਤੀ। ਜਿਹੇ ਜਿਹਾ ਉਦੋਂ ਰਾਜਾ ਸਾਹਿਬ ਗਏ ਤੀ, ਉਹ ਨੈਣ ਨੂੰ ਕਹਿ ਦਿੰਦੇ ਆ, ਨੈਣ ਦੇ ਨਾਈ ਹਨਾ, ਰਾਜਾ ਸਾਹਿਬ ਗਏ ਤੀ।
ਹਾਂ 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 ਹਾਂ,
ਲੈ ਰਾਜਾ ਸਾਹਿਬ ਇਹ ਪੱਕਾ ਕਰਿਆ ਰਿਸ਼ਤਾ ਹੈ।
ਪਹਿਲਾਂ ਤਾਂ ਇਹੀ ਕਰਦੇ ਹੁੰਦੇ, ਮੇਰੇ ਪਿਤਾ ਜੀ ਦੱਸਦੇ।
ਉਹਨੇ ਆ ਕੇ ਮੂੰਹ ਆ ਕੇ ਦੇਖਿਆ ਉਹਨੇ ਬਹੂ ਦਾ ਹੈ, ਫਿਰ ਉਹਦੀ ਚੜਾਈ ਘੱਟ ਹੋਈ।
ਹੂੰ ਹੂੰ
ਸਰਪੰਚੀ ਤਿੰਨ ਵਾਰੀ ਜਿੱਤਿਆ ਪਿੰਡ ਦੀ, ਕੱਪੜੇ ਲਾ ਕੇ ਥੋੜੂ ਚੜਾਈ ਹੋ ਜੂ।
ਹੂੰ। ਹੁਣ ਤਾਂ ਚਾਰ ਵਾਰੀ ਤਾਂ ਵਿਆਹ ਤੋਂ ਪਹਿਲਾਂ ਰੌਲਾ।